ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਹੋ ਗਈ 18 ਤਰੀਕ ਤੇ ਦਿਨ ਹੋ ਗਿਆ ਜੀ ਬੁੱਧਵਾਰ, ਤੇ ਤਕਰੀਬਨ 8 ਵਜੇ ਦਾ ਟਾਈਮ ਹੋ ਗਿਆ ਤੇ ਅਸੀਂ ਆਏ ਹਾਂ ਅੱਜ ਖੂਹ ਤੇ। ਤੇ ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟਸ ਆ ਰਹੇ ਆ ਤੇ ਬਹੁਤ ਵਧੀਆ ਜਿੱਦੀ ਉਹਨਾਂ ਨੇ ਕਮੈਂਟ ਕੀਤੇ ਆ ਤੇ ਮੰਮੀ ਬਾਰੇ ਪੁੱਛਿਆ ਉਹਨਾਂ ਨੇ ਵੀ ਕੀ ਗੱਲ ਹੋਈ ਆ। ਦੇਖੋ ਜੀ, ਮੰਮੀ ਨੂੰ ਗੱਲ ਇਹ ਹੋਈ ਆ, ਪਹਿਲਾਂ ਜਿੱਦਾਂ ਕਹਿ ਲਓ ਵੀ ਗਰਮੀ ਬਹੁਤ ਪੈ ਰਹੀ ਸੀਗੀ ਤੇ ਜਦੋਂ ਦੁੱਖ ਹੋਣ ਲੱਗਦਾ ਪਤਾ ਨਹੀਂ ਲੱਗਦਾ ਹੈਗਾ, ਇਨਫੈਕਸ਼ਨ ਹੋ ਗਈ ਤੇ ਇਨਫੈਕਸ਼ਨ ਤੋਂ ਹੌਲੀ ਹੌਲੀ ਚਲੋ ਸਹੀ ਹੁੰਦੇ ਰਹੇ ਹੁੰਦੇ, ਦਵਾਈ ਖਾਂਦੇ ਰਹੇ ਨਾ, ਤੇ ਖਾਣ ਤੋਂ ਬਾਅਦ ਫਿਰ ਸੱਟ ਲੱਗ ਗਈ ਉਹਨਾਂ ਦੇ ਨਾ, ਜਿੱਦਾਂ ਕਹਿ ਲਓ ਟੁੱਟ ਗਿਆ ਚੂਲਾ, ਤੇ ਉਹਦੇ ਕਰਕੇ ਜ਼ਿਆਦਾ ਪ੍ਰੋਬਲਮ ਹੋ ਗਈ ਹੈ ਨਾ। ਉੱਠਣਾ ਬੈਠਣਾ ਤੁਰਨਾ ਫਿਰਨਾ ਬਹੁਤ ਔਖਾ ਹੋ ਗਿਆ। ਤੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਉਹਨਾਂ ਨੂੰ ਪਤਾ ਹੋਊ ਕਿੱਦਾਂ ਹੁੰਦੀ ਆ ਇਹ। ਤੇ ਵਾਹਿਗੁਰੂ ਕਰੇ ਨਾ ਕਿਸੇ ਦੇ ਨਾਲ ਹੈ ਨਾ, ਤੇ ਦੁੱਖ ਸਹਿਣਾ ਬਹੁਤ ਔਖਾ ਆ। ਕੋਈ ਵੀ ਜਿੱਦਾਂ ਕਹਿ ਲਓ ਵੀ ਦੁੱਖ ਆ ਵੱਡਾ ਜਾਂ ਛੋਟਾ, ਤੇ ਸਹਿਣਾ ਬੜਾ ਔਖਾ ਆ। ਤੇ ਇੱਦਾਂ ਆ, ਤੇ ਹੁਣ ਉਹਦੇ ਕਰਕੇ ਜਿੱਦਾਂ ਕਹਿ ਲਓ ਵੀ ਕੁਛ ਖਾ ਵੀ ਨਹੀਂ ਹੁੰਦਾ ਹੈਗਾ, ਤੇ ਜੂਸ ਵਗੈਰਾ ਆ ਤੇ ਪਾਣੀ ਪੀ ਲੈਂਦੇ ਆ। ਤੇ ਬਹੁਤ ਜ਼ਿਆਦਾ ਮਤਲਬ ਮੇਰੇ ਤੋਂ ਦੁੱਖ ਦੇਖ ਨਹੀਂ ਹੁੰਦਾ ਹੈਗਾ, ਮੇਰਾ ਤਾਂ ਜਿੱਦਾਂ ਕਹਿ ਲਓ ਵੀ ਰੋਣ ਨਿਕਲ ਜਾਂਦਾ ਹੈ ਨਾ, ਵੀ ਦੁੱਖ ਨਹੀਂ ਦੇਖ ਸਕਦੇ, ਤੇ ਐਡਾ ਮੇਰਾ ਜਿਗਰਾ ਹੈ ਨੀਗਾ ਵੀ ਮੈਂ ਦੁੱਖ ਦੇਖਾਂ ਹੈ ਨਾ, ਤੇ ਮੇਰਾ ਬੜਾ ਮਨ ਖਰਾਬ ਹੋ ਜਾਂਦਾ ਆ। ਤੇ ਇੱਦਾਂ ਵੀ ਹੁਣ ਭੁੱਖ ਨਹੀਂ ਲੱਗਦੀ ਹੈਗੀ, ਸਿਰਫ ਜੂਸ ਵਗੈਰਾ ਆ ਔਰ ਪਾਣੀ ਆ, ਬਸ ਇਹੀ ਕੁਛ ਹੀ ਆ। ਤੇ ਬੜਾ ਮੇਰਾ ਮਨ ਖਰਾਬ ਹੋਇਆ। ਤੇ ਔਰ ਮੇਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਦੁਆਵਾਂ ਦਿੱਤੀਆਂ ਵੀ ਉਹਨਾਂ ਨੂੰ, ਮੰਮੀ ਹੁਣਾਂ ਨੂੰ ਜਿੱਦਾਂ ਕਹਿ ਲਓ ਵਾਹਿਗੁਰੂ ਤੰਦਰੁਸਤੀ ਦੇਵੇ ਹੈ ਨਾ। ਤੇ ਬਹੁਤ ਸਾਰੇ ਕਮੈਂਟਸ ਮੇਰੇ ਭੈਣਾਂ ਦੇ ਆਏ ਆ ਤੇ ਬਹੁਤ ਵਧੀਆ ਆ YouTube family ਹੈ ਨਾ। ਤੇ ਵਧੀਆ ਚਲੋ ਇੱਕ ਦੋ ਇੱਦਾਂ ਦੇ ਕਮੈਂਟ ਆ ਜਾਂਦੇ, ਕੋਈ ਮੈਂ ਇਗਨੋਰ ਕਰ ਦਿੰਦੀ ਹੁੰਦੀ, ਕੋਈ ਨਹੀਂ ਮੈਨੂੰ ਫਰਕ ਪੈਂਦਾ ਇੱਦਾਂ ਦੇ ਕਮੈਂਟਾਂ ਦੇ ਨਾਲ। ਬਟ ਮੇਰੀ ਜਿਹੜੀ ਫੈਮਿਲੀ YouTube family ਨਾ ਬਹੁਤ ਵਧੀਆ ਹੈ, ਮੇਰੀਆਂ ਭੈਣਾਂ ਮੇਰੇ ਭਰਾ ਹੈ ਨਾ ਬਹੁਤ ਸੋਹਣੇ ਕਮੈਂਟ ਕਰਦੇ ਆ ਹੈ ਨਾ, ਵੀ ਬਹੁਤ ਜ਼ਿਆਦਾ ਹੈ ਨਾ। ਤੇ ਵਧੀਆ ਗੱਲ ਹੈ ਜੀ, ਆਪਾਂ ਨੂੰ ਸਾਥ ਵਧੀਆ ਮਿਲ ਜਾਵੇ ਤੇ ਆਪਣਾ ਹੈ ਨਾ ਸਫ਼ਰ ਜਿਹੜਾ ਸੌਖਾ ਲੰਘ ਜਾਂਦਾ ਆ ਤੇ ਵਧੀਆ ਹੋ ਜਾਂਦਾ ਆ, ਇੱਦਾਂ ਆ। ਤੇ ਬਾਕੀ ਪੀਹੂ ਜੀ, ਤੁਸੀਂ ਕਮੈਂਟ ਨਹੀਂ ਕੀਤਾ ਕੱਲ੍ਹ, ਤੁਸੀਂ ਲਾਈਵ ਸਾਡੇ ਆਏ ਨਹੀਂ ਹੈਗੇ, ਤੁਸੀਂ ਲਾਈਵ ਵਿੱਚ ਆਇਆ ਕਰੋ ਤੇ ਤਾਂ ਗੁੱਸੇ ਨਹੀਂ ਹੋਈਦਾ ਹੁੰਦਾ। ਤੇ ਚਲੋ ਖੈਰ ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ ਹੈਗਾ, ਮਾੜੀ ਮੋਟੀ ਚਲੋ ਚੱਲਦੀ ਰਹਿੰਦੀ ਹੈ ਨਾ। ਤੇ ਜੇ ਆਪਾਂ ਇੱਦਾਂ ਗੁੱਸੇ ਹੋਈ ਜਾਵਾਂਗੇ ਤਾਂ ਕਿੱਦਾਂ ਸਰੂਗਾ ਨਾ ਆਪਣਾ। ਤੇ ਬਾਕੀ ਮੇਰੇ YouTube family ਬਹੁਤ ਵਧੀਆ ਆ, ਕਮੈਂਟ ਬਹੁਤ ਸੋਹਣੇ ਕਰਦੇ ਆ ਵੀ ਤੁਸੀਂ ਕਿਸੇ ਨੂੰ ਗਲਤ ਨਹੀਂ ਬੋਲਣਾ, ਕਿਸੇ ਨੂੰ ਕੁਛ ਨਹੀਂ ਕਹਿਣਾ ਹੈਗਾ। ਚਲੋ ਆਪਾਂ ਕਿਸੇ ਨੂੰ ਕੁਛ ਕਹਿੰਦੇ ਵੀ ਹੈ ਨਹੀਂ ਗੇ ਹੈ ਨਾ, ਤੇ ਸਾਰੇ ਆਪਣੇ ਹੀ ਆ, ਕੋਈ ਬੇਗਾਨਾ ਨਹੀਂ ਹੈਗਾ। ਤੇ ਪੀਹੂ ਜੀ ਆਓ, ਤੇ ਜੇ ਕੋਈ ਇੱਦਾਂ ਦੀ ਗੱਲ ਹੈਗੀ ਆ ਤੇ ਆਪਾਂ ਤਾਂ ਸੌਰੀ ਮੰਗਦੇ ਆ। ਤੇ ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ ਹੈਗਾ ਨਾ ਵੀ ਕੀ ਗੱਲ ਹੋਈ ਆ ਉਦਣ, ਕੀ ਨਹੀਂ ਹੋਈ ਲਾਈਵ ਵਿੱਚ। ਤੁਸੀਂ ਬੇਟਾ ਜੀ ਆਓ, ਤੇ ਤੁਸੀਂ ਮੈਨੂੰ ਬਹੁਤ ਵਧੀਆ ਔਰ ਸਿਆਣੇ ਲੱਗਦੇ ਹੋ ਹੈ ਨਾ।
ਤੇ ਏਦਾਂ ਨਹੀਂ ਗੁੱਸੇ ਹੋਈਦਾ ਹੈਗਾ। ਤੇ ਬਾਕੀ ਰਹੀ ਗੱਲ, ਆਪਾਂ ਕਿਸੇ ਨਾਲ ਲੜ ਕੇ ਰਾਜ਼ੀ ਨਹੀਂ ਹੈਗੇ। ਤੇ ਸਾਡੇ ਮੇਰੇ ਭੈਣ ਭਰਾ ਜਿਹੜੇ YouTube family ਵਾਲੇ ਆ, ਬਹੁਤ ਸੋਹਣੇ ਕਮੈਂਟ ਕਰਦੇ ਆ ਵੀ ਤੁਸੀਂ ਕ੍ਰੀਏਟਰ ਹੋ ਨਾ, ਤੁਸੀਂ ਕ੍ਰੀਏਟ ਕਰੋਗੇ, ਜੋ ਮਤਲਬ ਚੀਜ਼ਾਂ ਕ੍ਰੀਏਟ ਕਰੋਗੇ ਤੇ ਉਹੀ ਸਾਰਿਆਂ ਨੇ ਸੁਣਨੀਆਂ, ਦੇਖਣੀਆਂ, ਹੈ ਨਾ। ਤੇ ਉਹਨਾਂ ਚੀਜ਼ਾਂ ਨਾਲ ਬਹੁਤ ਪ੍ਰਭਾਵ ਪੈਂਦਾ ਇਸ ਚੀਜ਼ ਦਾ। ਗੱਲ ਵੀ ਸਹੀ ਆ ਵੈਸੇ, ਜੇ ਆਪਾਂ ਕਿਸੇ ਨੂੰ ਚੰਗਾ ਕਵਾਂਗੇ, ਚੰਗਾ ਸਾਨੂੰ ਦੇਖਣਗੇ, ਜੇ ਆਪਾਂ ਕਿਸੇ ਨੂੰ ਮਾੜਾ ਕਵਾਂਗੇ ਔਰ ਮਾੜਾ ਦੇਖਣਗੇ ਨਾ। ਇਸ ਚੀਜ਼ ਨਾਲ ਬਹੁਤ ਫਰਕ ਪੈਂਦਾ ਆ। ਚਲੋ ਆਪਾਂ ਕਿਸੇ ਨੂੰ ਚੰਗਾ ਮਾੜਾ ਕਾਹਤੋਂ ਕਹਿਣਾ ਆ? ਤੇ ਸਾਰੇ ਆਪਣੇ ਆ, ਕੋਈ ਆਪਣਾ ਬੇਗਾਨਾ ਨਹੀਂ ਹੈਗਾ। ਤੇ ਮੰਨ ਲਓ ਵੀ ਜੇ ਮੇਰੇ ਬੋਲਾਂ ਨਾਲ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਆਪਾਂ ਚਲੋ ਉਹ ਤੋਂ ਸੌਰੀ ਮੰਗਦੇ ਹਾਂ ਨਾ, ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ ਸਾਡਾ ਬੋਲਣਾ ਜਾਂ ਕਿੱਦਾਂ ਵੀ ਹੈਗਾ ਆ। ਤੇ ਬਾਕੀ ਸਾਰੇ ਆਪਣੇ ਹੀ ਆ, ਤਾਂ ਆਪਾਂ ਕਿਸੇ ਨੂੰ, ਆਪਾਂ ਇਕੱਠ, ਯਾਨੀ ਇਕੱਠ ਹੋ ਕੇ ਚੱਲਣਾ ਆ, ਆਪਾਂ ਇਕੱਠੇ ਹੋ ਕੇ ਚੱਲਣਾ, ਹੈ ਨਾ। ਤੇ ਆਪਾਂ YouTube family ਸਾਰੇ ਇੱਕ ਪਰਿਵਾਰ ਆ ਨਾ, ਇੱਕ ਪਰਿਵਾਰ ਦੀ ਤਰ੍ਹਾਂ ਆ। ਇੱਕ ਤਾਂ ਆਪਣਾ ਚਲੋ ਆਪਣੀ ਘਰ ਦੀ ਫੈਮਿਲੀ ਹੁੰਦੀ ਹੈ, ਇੱਕ YouTube family ਹੁੰਦੀ ਜਿਹੜੇ ਆਪਣੇ ਨਾਲ ਜੁੜੇ ਹੁੰਦੇ ਆ, ਹੈ ਨਾ। ਤੇ ਜੁੜੇ ਹੁੰਦੇ ਆ ਤੇ ਬਹੁਤ ਵਧੀਆ ਲੱਗਦਾ ਆ। ਚਲੋ ਖੈਰ, ਤੇ ਆਹ ਗੱਲ ਤਾਂ ਆਹ ਬਾਤ ਆ। ਤੇ ਮੰਮੀ ਤੁਹਾਨੂੰ ਦੱਸਾਂ ਵੀ ਕਿੱਦਾਂ ਮਤਲਬ ਕੀ ਹੋਇਆ, ਕੀ ਗੱਲ ਹੋਈ ਸੀ ਉਹਨਾਂ ਨੂੰ ਨਾ। ਤੇ ਮੇਰੀਆਂ ਭੈਣਾਂ ਨੇ ਕਮੈਂਟ ਕੀਤੇ ਸੀਗੇ ਤੇ ਪੁੱਛਿਆ ਸੀ ਉਹਨਾਂ ਨੇ ਹਾਲ ਚਾਲ। ਚਲੋ ਖੈਰ, ਪੁੱਛਣਾ ਚਾਹੀਦਾ ਵੀ, ਪੁੱਛਣਾ ਬਣਦਾ ਵੀ, ਹੈ ਨਾ। ਤੇ ਇਦਾਂ ਆ। ਤਾਂ ਦੇਖੋ ਸਵੀਟੀ ਆ, ਤੇ ਇਹ ਸਾਡੇ ਨਾਲ ਹੀ ਭੱਜੀ ਆਈ ਆ। ਤੇ ਦੇਖੋ ਜੀ ਉਹਨੂੰ ਕੀ ਵਕਤ ਪਿਆ ਆ, ਤੇ ਦੌੜੀ ਆਈ ਵੀ ਹਾਂ ਵੀ ਚੱਲੇ ਨਾਲ ਤੇ ਮੈਂ ਵੀ ਜਾਵਾਂ ਨਾਲ। ਤੇ ਜਿਹੜੇ ਜਾਨਵਰ ਹੁੰਦੇ ਆ, ਸਿਰਫ ਮੂੰਹ ਲਾਏ ਦੇ ਹੁੰਦੇ ਆ, ਹੈ ਨਾ। ਕੀ ਆਪਣਾ ਇਹ ਆਪਣਾ ਕਰਮਾਂ ਦਾ ਖਾਂਦੇ ਆ, ਕੀ ਅਸੀਂ ਦੁੱਧ ਪਾ ਦਈਦਾ ਇਹਨਾਂ ਨੂੰ, ਰੋਟੀ ਪਾ ਦਈਦੀ, ਆਪਣੇ ਕਰਮਾਂ ਦਾ ਖਾਂਦੇ ਆ। ਅਸੀਂ ਨਹੀਂ ਕਹਿੰਦੇ ਵੀ ਅਸੀਂ ਦਿੰਦੇ ਆ ਇਹਨਾਂ ਨੂੰ, ਹੈ ਨਾ। ਆਹ ਕੀੜੀਆਂ ਕਿੱਦਾਂ ਚੜ੍ਹਦੀਆਂ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੱਜ, ਕਹਿ ਲਓ ਵੀ ਝੋਨੇ ਦਾ ਕੰਮ ਸ਼ੁਰੂ ਹੋ ਗਿਆ, 18 ਜੂਨ ਹੋ ਗਈ ਅੱਜ। ਤੇ ਮੀਂਹ ਪੈ ਗਿਆ, ਥੋੜਾ ਵਧੀਆ ਮੌਸਮ ਹੋ ਗਿਆ, ਠੰਡਾ ਮੌਸਮ ਹੋ ਗਿਆ ਨਾ। ਉਧਰ ਕੱਦੂ ਹੋ ਰਿਹਾ ਸਵੇਰੇ ਸਵੇਰੇ। ਤੇ ਉਹ ਦੇਖੋ ਜੋਧ ਵੀ ਮੇਰਾ ਆਇਆ ਖੂਹ ਨੂੰ, ਤੇ ਇਹਨੂੰ ਵੀ ਬੜਾ ਚਾਅ ਹੁੰਦਾ ਆ ਮੈਂ ਜਾਵਾਂ ਖੂਹ ਤੇ, ਹੈ ਨਾ। ਤੇ ਠੰਡੀ ਠੰਡੀ ਹਵਾ ਬਹੁਤ ਵਧੀਆ ਆ। ਚਲ ਗਈ ਉਹਨੂੰ, ਪਤਾ ਨਹੀਂ ਕੀ ਲੱਭੀ ਜਾਂਦੀ, ਚੂਹੇ ਲੱਭੀ ਜਾਂਦੀ ਖਰੇ ਵੱਟਾਂ ਬੁੱਟਾਂ ਚੋਂ। ਦੇਖੋ ਸਾਡੇ ਨਾ ਇੱਥੇ ਲਾਗੇ ਮਿੱਟੀ ਚੁਕਾਈ ਆ ਕਿਤੇ ਕਿਤੇ, ਜਿੱਦਾਂ ਕਹਿ ਲਓ ਵੀ ਧਰਤੀ ਵਾਲੇ ਇੰਨੇ ਸੀਗੇ ਨਾ, ਬਹੁਤ ਜ਼ਿਆਦਾ। ਬਟ ਇੱਥੇ ਬੰਨੇ ਵੱਟ ਤੇ ਬਹਿੰਦੇ ਸੀ, ਤੇ ਇੱਕ ਦਿਨ ਡਾਕਟਰ ਸਾਹਿਬ ਕਹਿੰਦੇ ਵੀ ਇੱਥੇ ਬੰਨੇ ਤੇ ਬੈਠੇ ਸੀਗੇ। ਮੈਂ ਹੱਸਦੀ ਸੀ, ਮੈਂ ਕਿਹਾ ਤੁਸੀਂ ਉਹਨਾਂ ਦੀ ਵੀਡੀਓ ਬਣਾ ਲਿਆਉਂਦੇ। ਉਹ ਕਹਿੰਦੇ ਵੀ ਉਹ ਤਾਂ ਮਿੰਟੋ ਮਿੰਟ ਹੀ ਦੌੜ ਗਏ, ਵੀ ਮੈਂ ਇਹਨਾਂ ਨੂੰ ਕਿੱਦਾਂ, ਉਹਨਾਂ ਦੀ ਕਿੱਦਾਂ ਵੀਡੀਓ ਬਣਾ ਲੈਂਦਾ, ਹੈ ਨਾ। ਤੇ ਸੱਪ ਦੀ ਤੈਨੂੰ ਪਤਾ ਦੌੜ ਬੜੀ ਹੁੰਦੀ ਹੈ ਨਾ। ਚਲੋ ਖੈਰ, ਮੋਟਰ ਚੱਲਣ ਡਈ ਆ। ਤੇ ਹਾਂ, ਫੋਨ ਆਇਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਤੇ ਭਾਜੀ ਸਾਡੇ ਫੋਰਮੈਨ ਭਾਜੀ ਹੁਣੀ ਆਏ ਆ।
ਉਹ ਦੇਖੋ ਜੀ ਸਵੀਟੀ ਕੀ ਕਰਨ ਡਈ ਏ, ਕਿੱਦਾਂ ਛਾਲਾਂ ਮਾਰਦੀ ਕੱਦੂ ਵਿੱਚ। ਪਾਣੀ 'ਚ ਕਿੰਨੀ ਖੁਸ਼ ਆ। ਓਦਾਂ ਪਾਣੀ ਪਾਓ ਤੇ ਡਰ ਜਾਂਦੀ ਆ। ਤੇ ਜੋਤ ਕੋਲ ਆ ਗਈ ਭੱਜੀ, ਉੱਥੇ ਬਹਿ ਗਈ ਪਾਣੀ ਵਿੱਚ, ਹੁਣ ਖੇਡਦੀ ਪਈ ਏ ਜੋਤ ਦੇ ਨਾਲ। ਤੇ ਓਧਰ ਸਾਡੇ ਫੋਰਮੈਨ ਭਾਜੀ, ਸਾਡੇ ਵੱਡੇ ਭਾਜੀ ਕੱਦੂ ਕਰ ਰਹੇ ਆ। ਤੇ ਦੇਖੋ ਜੀ ਲੱਗੇ ਆ। ਤੇ ਕੰਮ ਅੱਜ ਸ਼ੁਰੂ ਹੋ ਜਾਣਾ ਆ, 18 ਜੂਨ ਹੋ ਗਈ ਅੱਜ, ਹੈ ਨਾ। ਤੇ ਝੋਨੇ ਦਾ ਕੰਮ ਹੋ ਜਾਣਾ ਸਟਾਰਟ, ਬਸ ਹੁਣ ਕੰਮ ਜ਼ੋਰਾਂ ਦਾ ਸ਼ੁਰੂ ਹੋ ਜਾਣਾ ਆ। ਤੇ ਪਾਰਟੀ ਅੱਜ ਆਈ ਆ ਤੇ ਹੋਰ ਥਾਂ ਝੋਨਾ ਲਾਉਂਦੇ ਸੀ। ਦੇਖੋ ਜੀ, ਨੰਬਰ ਵਾਈਜ਼ ਵਾਰੀ ਆਉਂਦੀ ਆ ਨਾ। ਤੇ ਅੱਜ ਬਣਨਾ ਪੂਰਾ ਕੱਦੂ ਕੱਦੂ ਹੋ ਜਾਣਾ ਅੱਜ ਖੇਤਾਂ ਵਿੱਚ। ਤੇ ਲੱਗੇ ਭਾਜੀ ਹੋਣੀ। ਤੇ ਬਾਕੀ ਤੁਹਾਨੂੰ ਫਿਰ ਡਾਕਟਰ ਸਾਹਿਬ ਓਧਰ ਲੱਗੇ ਬੰਨੇ ਬੰਨੇ ਸਾਫ਼ ਕਰਨ, ਛਾਂਗਣ ਲੱਗੇ ਆ ਬੰਨੇ। ਤੇ ਮੋਟਰ ਚੱਲਣ ਡਈ ਆ। ਕਿੰਨਾ ਵਧੀਆ ਮਾਹੌਲ ਸਵੇਰੇ ਸਵੇਰੇ। ਤੇ ਸੁੱਖ ਨਾਲ ਸਾਡੇ ਹਨਾ ਅਮਰੂਦ ਫੇਰ ਲੱਗ ਚੁੱਕੇ ਆ ਹੁਣ। ਇਹ ਗਰਮੀ ਵਾਲੇ ਅਮਰੂਦ ਆ। ਤੇ ਡਾਕਟਰ ਸਾਹਿਬ ਨੇ ਡਾਹਣੇ ਡੂਹਣੇ ਵਾਹਵਾ ਵੱਢ ਸਿੱਟੇ ਇੱਥੋਂ। ਤੇ ਬਹੁਤ ਝੰਗ ਵੇਲਾ ਜਿਹਾ ਹੋਇਆ ਸੀਗਾ ਤੇ ਯਾਨੀ ਛੌਰ ਜਿਹੀ ਬੜੀ ਸੀਗੀ ਤੇ ਡਰ ਹੁੰਦਾ ਵੀ ਕੋਈ ਜਾਨਵਰ ਨਾ ਛੁਪਿਆ ਰਵੇ ਥੱਲੇ, ਤਾਂ ਉਹਨਾਂ ਨੇ ਸਾਰੇ ਜਿੱਦਾਂ ਕਹਿ ਲਓ ਵੀ ਮੁੱਢ ਮੁੱਢ ਵੱਢ ਸਿੱਟੇ ਆ ਤੇ ਸਾਫ਼ ਹੋ ਗਿਆ ਇੱਧਰੋਂ, ਹਨਾ। ਆੜ ਦਾ ਆੜਾ ਹੀ ਬਣਾਇਆ ਆ।
ਆਹ ਸਵਾਰ ਕੇ ਬਰਾਬਰ ਕਰਕੇ।
ਦਰਖਤ ਲਾਉਣਾ ਆ?
ਨੱਪ ਕੇ, ਨੱਪ ਕੇ, ਨੱਪ ਕੇ। ਨੱਪ ਦੇ ਇਹਨੂੰ।
ਕਾਰਖਾਨੇ ਵਾਲਾ ਪਾਸੇ।
ਬਸ ਚੱਲ ਖਾ।
ਕੰਮ ਜਦੋਂ ਤੇ ਅੱਗੇ ਅੱਗੇ ਲਿਆਓ ਨਹੀਂ ਟਰੈਕਟਰ, ਇੱਥੇ, ਇੱਥੇ ਲਿਆਓ। ਆ, ਜੋ ਚੱਲ ਜਾ। ਚਲੋ। ਰਹਿਣ ਦਿਓ ਇੱਥੇ, ਇੱਥੇ ਰਹਿਣ ਦਿਓ।
ਆਹੋ ਆਹੋ, ਬੰਦ ਕਰ ਲਓ ਮਾੜਾ ਜਿਹਾ ਇਹਨੂੰ, ਬੰਦ ਕਰ ਲਓ ਟਰੈਕਟਰ, ਬੰਦ ਕਰ ਲਓ ਮਾੜਾ ਜਿਹਾ ਨਾ। ਹਾਂਜੀ, ਗੱਲ ਕਰੋ ਮਾੜੀ ਜਿਹੀ ਹੁਣ, ਬੋਲੋ ਮਾੜਾ ਜਿਹਾ, ਦੱਸੋ।
ਇਹਨੂੰ ਫਿਰ ਆਪਾਂ ਐਂ ਕਰੀਏ।
ਸਾਹਮਣੇ, ਅੱਛਾ।
ਉਹਦੇ ਚੰਗਾ ਮੈਂ।
ਠੀਕ ਹੈ, ਹਾਂ।
ਤੇ ਇਹਨੂੰ ਨਾ ਆਪਾਂ ਐਂ ਕਰਦੇ, ਉਹਨੂੰ ਪਾਣੀ ਛੱਡ ਦੇਣਾ, ਪਾਣੀ ਹੋਇਆ ਛੱਡ ਦੋ। ਉਹਨੂੰ ਪਾ ਪਾਣੀ ਬਾਹਰ, ਇਹਦਾ ਆਪਾਂ ਬਾਅਦ ਚ ਕਰਨਾ ਸਿੰਗਲ ਉਸ ਲਈ।
ਕੋਈ ਨਹੀਂ, ਜਿੱਲੇ ਭਰ ਗਿਆ ਮੈਂ ਇੱਥੇ ਹੀ ਆ, ਬਾਈ ਮਾਰ ਲਈ।
ਆਪਾਂ ਇਹਨੂੰ ਛੱਡਦੇ ਆ ਪਾਣੀ ਨਾ।
ਝੋਨੇ ਦੀ ਤਿਆਰੀ ਆ ਜੀ ਅੱਜ, ਹੁਣ ਹੋ ਗਈ 18 ਸ਼ੁਰੂ।
ਇਹ ਗੱਲ ਆ ਨਾ।
ਕੱਦੂ ਹੁੰਦਾ ਪਿਆ, ਭਾਜੀ ਹੁਣੀ ਲੱਗੇ ਆ ਸਾਡੇ ਵੱਡੇ ਭਾਜੀ।
ਭਾਵੇਂ ਹੁੰਦਾ ਲੱਗਦਾ ਦੇਖਿਆ ਹੋਇਆ।
ਟਰੈਕਟਰ ਨਵਾਂ ਲਿਆ। ਕੀ ਕਰਨ ਲਿਆ ਤੂੰ? ਵਿਚਾਰੀ ਨਾਲ ਲਾਈ ਜਾਂਦਾ ਵੀ ਤੂੰ ਆਹੋ।
ਇੱਕ ਵਾਰੀ ਮੇਰੇ ਲਾਤੇ ਭਰਾਵਾ ਇੰਦਾ ਭਈਆਂ ਸੁੱਕੇ ਦੇ।
ਨਹੀਂ, ਇਹਦੀ ਕਿਹੜਾ ਤੇੜ ਪੱਟਣੀ?
ਹੋ ਜਾਣਾ।
ਸੁੱਕੇ ਲਾ ਤਾ ਮੈਂ ਬਾਅਦ ਚ ਹੱਥਾ ਪਾਣੀ।
ਆ ਬੰਗਲੇ ਵੀ ਚੁਗਣ ਡੇ, ਪਤਾ ਨੀ ਕੀ ਵਿੱਚ ਚੁਗਦੇ ਹੋਣੇ ਸੁੰਡ ਸਾਂਡੀ ਕੋਈ। ਹਾਂ, ਚਲੋ ਕਰੋ ਤਿਆਰੀ, ਕਰੋ ਆਪਣੇ ਕੰਮ। ਹਾਂ, ਕੀ ਹੋਇਆ? ਸਹੀ ਗੱਲ ਹੈ, ਝੋਨਾ ਲਾ ਕੇ ਵਲੌਗ ਦੇਖਿਓ ਸਾਰੇ। ਟਾਈਮ ਚੋਂ ਟਾਈਮ ਕੱਢਣਾ ਪੈਂਦਾ ਨਾ ਫਿਰ। ਜਿਹੜੇ ਸਾਡੇ ਵਿਦੇਸ਼ ਬੈਠੇ ਭੈਣ ਭਰਾ, ਉਹ ਜ਼ਰੂਰ ਦੇਖਦੇ ਸਾਨੂੰ। ਆ ਬੰਗਲੇ ਵੀ ਨਾਲ ਹੀ ਆ ਗਏ ਹੈ ਨਾ ਹੁਣ। ਬੰਗਲੇ ਵੀ ਮੈਂ ਕਿਹਾ ਨਾਲ ਹੀ ਆ ਗਏ ਆ।
ਬੜਾ ਖਾਣਾ ਆ।
ਹਾਂ, ਸਹੀ ਗੱਲ, ਬੰਨੇ ਬੰਨਿਆਂ ਤੇ ਹੈ ਨਾ ਸਾਰੀ ਸਪਰੇਅ ਮਾਰੋ। ਕਦ ਕਾਕੇ ਵਿਚਾਰੀ ਪਰੇਸ਼ਾਨ ਕਰੀ ਜਾਂਦਾ।
ਲਾ ਦੇਣਾ ਇੱਕ ਦੋ ਦਿਨ ਹੋਰ ਜਾਂ ਕੱਲ੍ਹ ਲਾ ਦੇਣਾ ਜਾਂ ਪਰਸੋਂ।
ਹਾਂ, ਸਹੀ ਗੱਲ ਆ। ਹਾਂ, ਕਿੱਦਾਂ ਕਮਲੀ ਹੋਈ ਪਈ ਆ, ਇਹਨੂੰ ਖਰੇ ਕਾਹਦਾ ਚਾਅ ਇੰਨਾ, ਇਹਨੂੰ ਝੋਨਾ ਲੱਗਣਾ ਚਾਅ, ਨੱਠੀ ਆਈ ਸਾਡੇ ਨਾਲ।
ਪਾਣੀ ਲੱਗ ਜਾਂਦਾ ਉੱਧਰ। ਤਾਂ ਪਾਣੀ ਲੱਗ ਜਾਂਦਾ।
ਅੱਛਾ ਅੱਛਾ, ਚਲੋ ਵਧੀਆ, ਲੱਗੇ ਰਹੋ ਹੁਣ।
ਆਹ ਮੁੰਡਾ ਸਾਡਾ ਆ, ਇਹਦੀ ਇੱਛਾ ਪੂਰੀ ਕਰ ਦੇਣੀ ਆ ਬਸ ਹੁਣ ਤੱਕ।
ਆ, ਰੱਬ ਕਰੇ ਜਲਦੀ ਜਲਦੀ।
ਤੇ ਇਸ ਕਰਕੇ ਨਾ ਇਹ ਸਾਡਾ ਆਪਣਾ ਹੀ ਸਮਝਿਓ ਵੀ। ਲੈ ਦੇਣਾ ਮੈਂ ਉਹਦੇ ਪੌਣੇ ਤੋਂ ਕਣਕ ਤੱਕ ਨਵਾਂ ਲੈਣਾ, ਚੱਲਦੇ ਤੇ ਅੱਗੇ ਚੱਲਦਾ ਵੇਚਿਆ।
ਸਹੀ ਗੱਲ ਆ।
ਇਹ ਨਵਾਂ ਲੈਣਾ ਹੁਣ।
ਨਵੀਂ ਚੀਜ਼ ਨਵੀਂ ਹੁੰਦੀ ਆ।
ਬਸ ਨਵਾਂ ਕਣਕ ਤੱਕ ਆ ਜਾਣਾ ਜੀ।
ਚਲੋ ਜੀ, ਚੱਲਦੇ ਆ ਹੁਣ। ਤੇ ਕੱਦੂ ਬਸ ਹੋ ਜਾਣਾ ਭਾਈ ਹੁਣਾਂ ਨੇ ਤਾਂ ਕਰ ਦੇਣਾ ਸਾਰਾ ਹੀ। ਪਹਿਲਾਂ ਇਹ ਦੋ ਖੇਤ ਲਾਉਂਗੇ? ਤਿੰਨ ਖੇਤ ਲਾਉਣੇ ਨਾ ਪਹਿਲਾਂ। ਠੀਕ ਹੈ।
ਹਾਂਜੀ, ਕੱਦੂ ਹੁੰਦਾ ਪਿਆ ਤੇ ਕੱਦੂ ਹੋਈ ਜਾਣਾ ਤੇ ਲੱਗੇ ਆ ਭਾਜੀ ਹੁਣੀ ਤੇ ਡਾਕਟਰ ਸਾਹਿਬ ਲੱਗੇ ਆ। ਤੇ ਅਸੀਂ ਹੁਣ ਚੱਲਦੇ ਆਂ ਘਰ ਨੂੰ ਤੇ ਘਰ ਦੇ ਕੰਮ ਕਾਰ ਦੇਖਦੇ ਜਾ ਕੇ, ਜਿਹੜੇ ਛੱਡੇ ਹੋਏ ਆ, ਜਿਹੜੇ ਕੁਛ ਕੀਤੇ ਆ ਉਹ ਤਾਂ ਹੋ ਗਏ ਆ। ਤੇ ਰੋਟੀ ਪਾਣੀ ਬਣਾਉਂਦੇ ਆ, ਮਈਆਂ ਨਵ੍ਹਾਉਂਦੇ ਆ ਤੇ ਕੰਮ ਕਾਰ ਕਰਦੇ ਆ। ਜੋ ਚੱਲ ਗੱਡੀ ਕਰ ਸਟਾਰਟ, ਚੱਲੀਏ ਆਪਾਂ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਤੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ। ਆਹ ਦੇਖੋ ਸਾਡਾ ਪੱਕਾ ਸਾਥੀ, ਪੱਕਾ ਸਾਥੀ, ਪੱਕਾ ਸਾਥੀ ਸਾਡਾ, ਹੈ ਨਾ। ਤੇ ਦੇਖੋ ਸਾਰੇ ਹੁਣ ਆਲੇ ਦੁਆਲੇ, ਹੈ ਨਾ, ਜ਼ੋਰ ਆ ਝੋਨਾ ਲਾਉਣ ਦਾ। ਸਾਰੇ ਹੁਣ ਜ਼ਿਮੀਂਦਾਰ ਦੇਖ ਦੇਖ ਕੇ ਸ਼ੁਰੂ ਹੋ ਗਏ ਆ। ਯਾਨੀ ਇੱਧਰ ਹੁਣ ਕੰਮ ਸਾਡੇ ਲਾਗੇ ਸਟਾਰਟ ਹੋਇਆ, ਤਕਰੀਬਨ ਕਈਆਂ ਭਰਾਵਾਂ ਨੇ ਲਾ ਵੀ ਲਿਆ ਝੋਨਾ। ਚਲੋ ਫਿਰ ਜਿੱਦਾਂ ਕਿਤੇ ਟਾਈਮ ਲੱਗਦਾ ਐ, ਉਦਾਂ ਲੱਗਣਾ ਐ। ਤੇ ਹੁਣ ਚੱਲਦੇ ਘਰ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।